ਸੰਗਤ ਵਿੱਚ ਭਾਈ ਸਾਰੇ ਸਿੱਖ ਇੱਕੋ ਜਿਹੇ ਤਾਂ ਨਹੀਂ ਹੁੰਦੇ, ਕਿਸੇ ਨੂੰ ਘੱਟ ਪ੍ਰੇਮ ਹੁੰਦਾ, ਕਿਸੇ ਨੂੰ ਵੱਧ ਹੁੰਦਾ ਹੈ। ਇੱਕ ਬੜਾ ਸਿਆਣਾ ਸਿੱਖ ਕਾਂਸ਼ੀ ਦਾ ਨਿਵਾਸੀ, ਸੰਗਤਾਂ ਦੇ ਵਿੱਚ ਹੈ ਜੋ ਕਾਂਸ਼ੀ ਤੋਂ ਆਈਆਂ, ਬਹੁਤ ਹੀ ਸਿਆਣਾ ਸੀ ਔਰ ਪ੍ਰੇਮ ਦੀ ਖਿੱਚ ਬੜੀ ਸੀ ਉਸ ਨੂੰ।
ਦਰਸ਼ਨ ਕੋ ਤੂਰਨ ਲਲਚੰਤਾ।
ਉਹ ਚਾਹੁੰਦਾ ਸੀ ਉਹ ਕਿਹੜੀ ਘੜੀ ਹੈ ਜਦੋਂ ਕਿਤੇ ਮੈਂ ਉੱਥੇ ਪਹੁੰਚ ਜਾਵਾਂ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਾਂ।
ਸੰਗਤ ਛੋਰ ਪਿਪਾਸਾ ਪਾਸੀ।
ਸਾਰੀ ਸੰਗਤ ਨੂੰ ਸਾਧ ਸੰਗਤ ਜੀ ਬਿਆਸਾ ਦੇ ਕੋਲੇ ਕਿਨਾਰੇ ਤੇ ਦੂਜੇ ਪਾਸੇ ਹੀ ਛੱਡ ਦਿੱਤਾ। ਪਹਿਲਾਂ ਹੀ ਬੇੜੀ ਤੇ ਚੜ੍ਹ ਕੇ ਪਾਰ ਆ ਗਿਆ।
ਸੁਨ ਸੁਧ ਗਇਓ ਜਹਾਂ ਸੁਖ ਰਾਸੀ।
ਸੰਗਤ ਤਾਂ ਮਗਰੋਂ ਬੇੜੀ ਤੇ ਸਾਧ ਸੰਗਤ ਜੀ ਹੌਲੀ ਹੌਲੀ ਬੇੜੀਆਂ ਤੇ ਨੰਬਰ ਬਾਰ ਚੜ੍ਹਦੀ ਹੈ। ਆਪ ਨੇ ਕਾਹਲੀ ਦੇ ਨਾਲ ਛੇਤੀ ਪਾਰ ਕਰਕੇ ਦਰਿਆ, ਜਿੱਥੇ ਸੀ ਮਹਾਰਾਜ ਜੀ ਨੂੰ ਪਤਾ ਲੱਗਿਆ ਕਿ ਬੈਠੇ ਨੇ, ਆਏ ਨੇ ਸ਼ਿਕਾਰ ਖੇਡ ਕੇ, ਉੱਥੇ ਪਹੁੰਚਿਆ।
ਆਮਿਖ ਮਦ ਨਹਿ ਅੰਗੀਕਾਰੇ।
ਸੀ ਵਿਚਾਰਾ ਵੈਸ਼ਨੂੰ ਕਾਂਸ਼ੀ 'ਚ ਰਹਿਣ ਵਾਲਾ, ਮਾਸ ਆਦਿਕ ਨੂੰ ਸਾਧ ਸੰਗਤ ਜੀ ਤਰਕ ਕਰਦਾ ਸੀ।
ਧਰੇ ਸੁਮਤ ਪਰਲੋਕ ਸੁਧਾਰੇ।
ਬਹੁਤ ਸ੍ਰੇਸ਼ਟ ਮਤੀ ਨੂੰ ਧਾਰਦਾ ਸੀ, ਆਪਣੇ ਪਰਲੋਕ ਦਾ ਭਲਾ ਲੋਚਦਾ ਸੀ ਸਿੱਖ।
ਸੀਗਰ ਪਹੁੰਚੋ ਧਰੀ ਉਪਾਇਨ।
ਬੜੀ ਛੇਤੀ ਦੇ ਨਾਲ, ਚਾਅ ਦੇ ਨਾਲ ਭਾਵਨਾ ਧਾਰਦਾ ਹੋਇਆ ਮਹਾਰਾਜ ਦੇ ਕੋਲੇ ਪਹੁੰਚ ਗਿਆ। ਆ ਕੇ ਮੱਥਾ ਟੇਕਿਆ, ਨਾਲੇ ਭੇਟਾ ਰੱਖ ਦਿੱਤੀ।
ਬੰਦਨ ਕੀਨ ਕਮਲ ਸੇ ਪੈਨ।
ਸੋਹਣੇ ਕਮਲ ਵਰਗੇ ਮਹਾਰਾਜ ਦੇ ਕਮਲ ਦੀਆਂ ਪੰਖੜੀਆਂ ਜੈਸੇ ਚਰਨ ਨੇ, ਮੱਥਾ ਟੇਕਿਆ।
ਤਬ ਗੁਰ ਕੇ ਕਰ ਬਾਜ ਬਡੇਰੇ।
ਇੱਧਰ ਸਤਿਗੁਰਾਂ ਦੇ ਹੱਥ ਵਿੱਚ ਸਾਧ ਸੰਗਤ ਜੀ ਸੱਜੇ ਹੱਥ 'ਚ ਬਾਜ ਸੀ ਫੜਿਆ ਹੋਇਆ।
ਦੁਤੀਏ ਹਾਥ ਸੋ ਗਏ ਬਟੇਰਾ।
ਦੂਸਰੇ ਹੱਥ ਵਿੱਚ ਸਾਧ ਸੰਗਤ ਜੀ ਬਟੇਰਾ ਸੀ, ਸ਼ਿਕਾਰ ਖੇਡ ਕੇ ਆਏ, ਜਿਉਂਦਾ ਬਟੇਰਾ ਪਕੜ ਕੇ ਲਿਆਏ।
ਆਮਿਕ ਤਹਾਂ ਖਵਾਵਨ ਕਰੇ।
ਬਾਜ ਤੋਂ ਸਾਧ ਸੰਗਤ ਜੀ ਝਪਟਾਂ ਮਰਵਾ ਮਰਵਾ ਕੇ ਨਾ ਚੁੰਝਾਂ ਦੇ ਨਾਲ ਜਿਉਂਦੇ ਦੇ ਫੰਘ ਪਟਵਾਉਂਦੇ ਸੀ ਬਟੇਰੇ ਦੇ, ਨਾਲੇ ਉਹਦਾ ਮਾਸ ਖਵਾਉਂਦੇ ਸੀ ਜਿਉਂਦੇ ਨੂੰ, ਤੜਫਦਾ ਸੀ ਉਹ।
ਦੋਨੋਂ ਕਰ ਸਰੋਣਤ ਸੋ ਭਰੇ।
ਖੂਨ ਨਿਕਲ ਨਿਕਲ ਕੇ ਮਹਾਰਾਜ ਦੋਨੋਂ ਹੱਥ ਲਿਬੜੇ ਪਏ ਸੀ ਖੂਨ ਨਾਲ।
ਹੇਰਤ ਸਿੱਖ ਨੇ ਤਰਕ ਵਿਚਾਰੀ।
ਜਦ ਇਹ ਕਾਂਸ਼ੀ ਤੋਂ ਵੈਸ਼ਨੂੰ ਸਿੱਖ ਨੇ ਆ ਕੇ ਦੇਖਿਆ, ਮੱਥਾ ਟੇਕਤਾ, ਭੇਟਾ ਵਸਤੂਆਂ ਵੀ ਰੱਖ ਦਿੱਤੀਆਂ, ਬੈਠ ਕੇ ਸੋਚੀ ਜਾਂਦਾ ਵੀ ਆਹ ਕੀ ਬਣਿਆ, ਇਹੇ ਜਿਹੇ ਗੁਰੂ ਨੇ। ਗੁਰੂ ਤਾਂ ਦਿਆਲੂ ਹੁੰਦਾ, ਦਇਆ ਦਾ ਘਰ ਹੁੰਦਾ, ਐਦੂੰ ਤਾਂ ਕਸਾਈ ਵੀ ਨਹੀਂ, ਇੰਨਾ ਤਾਂ ਕੈੜਾ ਮਨ ਹੁੰਦਾ ਉਹਦਾ ਵੀ, ਉਹ ਵੀ ਮਾਰ ਕੇ ਇੱਕਦਮ ਪਰੇ ਕਰ ਦਿੰਦਾ। ਇਹ ਤੜਫਾ ਤੜਫਾ ਕੇ ਮਾਰਦੇ ਨੇ ਬਟੇਰੇ ਨੂੰ।
ਗਾਦੀ ਸ੍ਰੀ ਨਾਨਕ ਕੀ ਭਾਰੀ।
ਤੇ ਇਹ ਜਿਹੜੀ ਗੱਦੀ ਹੈ ਤਾਂ ਗੁਰੂ ਨਾਨਕ ਦੇਵ ਜੀ ਦੀ ਹੈ।
ਦਇਆ ਵਿਹੀਨ ਕਰਤ ਏ ਕਾਜਾ।
ਇਹ ਤਾਂ ਦਇਆ ਦਾ ਘਰ ਹੈ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਘਰ ਹੈ, ਇਹ ਦਇਆ ਤੋਂ ਬਿਨਾਂ ਕੰਮ ਕਰ ਰਹੇ ਨੇ।
ਜਿਨ ਕੋ ਨਾਮ ਗਰੀਬ ਨਿਵਾਜਾ।
ਹੈ ਇਹਨਾਂ ਦਾ ਨਾਮ ਗਰੀਬ ਨਵਾਜ। ਬਟੇਰਾ ਵਿਚਾਰਾ ਗਰੀਬ ਹੈ, ਬਾਜ ਤੋਂ ਕਟਵਾਈ ਜਾਂਦੇ ਨੇ।
ਕਾਂਸੀ ਤਜ ਕਰ ਦੂਰ ਘਨੇਰੇ।
ਮੈਂ ਤਾਂ ਬੜੀ ਦੂਰੋਂ ਆਇਆ, 600-700 ਮੀਲ ਤੋਂ, ਕਾਂਸ਼ੀ ਤੋਂ।
ਆਏ ਇਹਾਂ ਰੀਤ ਅਸ ਹੇਰੇ।
ਆਇਆ ਝਾਕ ਦਰਸ਼ਨ ਕਰਨ ਦੀ ਇੱਛਾ ਧਾਰ ਕੇ ਭਾਵਨਾ ਨਾਲ ਵੀ ਜੰਮਣ ਮਰਨ ਮੇਟ ਦੇਣਗੇ ਮੇਰਾ ਮਹਾਰਾਜ। ਮੈਂ ਆਹ ਕੌਤਕ ਦੇਖ ਰਿਹਾ, ਆਉਂਦੇ ਨੇ ਗੁਰੂ ਇਹੇ ਜਿਹੇ ਨੇ।
ਇਮ ਗਿਣਤੀ ਮਨ ਗਿਣਤ ਮਹਾਨੀ।
ਇਉਂ ਚਿੰਤਾ ਹੋ ਗਈ ਖਾਲਸਾ ਜੀ, ਅੱਧੀ ਸ਼ਰਧਾ ਹੀ ਉੱਡ ਗਈ ਬਹੁਤੀ ਸਾਰੀ।
ਚਿਤਵਣੀ 'ਚ ਪੈ ਗਿਆ ਵੀ ਬੜੀ ਮਿਹਨਤ ਕੀਤੀ, ਕਿੱਥੋਂ ਚੱਲ ਕੇ ਆਏ ਆ ਗੁਰੂਆਂ ਦੇ ਦਰਸ਼ਨਾਂ ਨੂੰ, ਤੇ ਗੁਰੂ ਕਹੇ ਜੇ ਦੇਖ ਲੈ।
ਸ੍ਰੀ ਗੁਰੂ ਹਰਗੋਬਿੰਦ ਸਭ ਜਾਣੀ।
ਗੁਰੂ ਹਰਗੋਬਿੰਦ ਸਾਹਿਬ ਅੰਤਰਜਾਮੀ ਨੇ ਜਾਣ ਲਿਆ ਕਿ ਸਿੱਖ ਤਾਂ ਡੋਲ ਗਿਆ।
ਕਿਆ ਚਿਤਵਿਤ ਚਿਤ ਮੈਂ ਬਹੁ ਤਰਕਾ।
ਧੰਨ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ ਤੂੰ ਬੈਠਾ ਕੀ ਚਿੱਤ ਵਿੱਚ ਤਰਕ ਮਾਰਦਾ ਹੈ, ਕੀ ਚਿਤਵਦਾ ਬੈਠਾ?
ਭੇਵ ਨ ਜਾਣ ਸਕੇ ਤੂੰ ਧੁਰ ਕਾ।
ਤੂੰ ਧੁਰ ਦਰਗਾਹ ਦਾ ਹਿਸਾਬ ਕਿਤਾਬ ਦਾ ਨਹੀਂ ਜਾਣਦਾ, ਜੀਵਾਂ ਦਾ ਭੇਤ ਨਹੀਂ ਜਾਣਦਾ। ਇਹ ਕੋਈ ਪਤਾ ਤੈਨੂੰ ਵੀ ਕਿਵੇਂ ਜੀਵਾਂ ਦਾ ਹਿਸਾਬ ਕਿਤਾਬ ਹੈ? ਕਰਰੋ ਧਰਮ ਰਾਇਆ, ਸੁਣ ਸੁਣ ਹੀ ਡਰਾਇਆ, ਤਉ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜਗਿਆਸੂ ਵੱਲੋਂ ਬੇਨਤੀ ਹੈ, ਮਹਾਰਾਜ ਆਇਆ ਕਿਉਂ ਹੈ ਤੁਹਾਡੇ ਦਰ ਤੇ? ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਤਉ ਮੈਂ ਆਇਆ ਸ਼ਰਨੀ ਆਇਆ, ਜੇ ਆਇਆ ਤਾਂ ਸ਼ਰਨ ਪੈਣ ਵਾਸਤੇ ਆਇਆ, ਰੋਬ ਨਾਲ ਨਹੀਂ ਆਇਆ, ਕੁਟਲਤਾਈ ਧਾਰ ਕੇ ਨਹੀਂ ਆਇਆ, ਇਸ ਘਰ ਦਾ ਬੁਰਾ ਚਿਤਵ ਕੇ ਨਹੀਂ ਆਇਆ। ਆਉਂਦਾ ਤਾਂ ਬੈਰੀ ਵੀ ਹੈ ਸਤ ਸੰਗਤ ਜੀ ਆਪਣੇ ਘਰ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸਾ ਧਾਰ ਕੇ ਆਇਆ ਹਾਂ, ਕਿਰਪਾ ਆਇਆ। ਮੇਰੇ ਅੰਦਰ ਸ਼ਕਤੀ ਨਹੀਂ ਸੀ ਆਉਣ ਦੀ, ਤੁਹਾਡੀ ਕਿਰਪਾ ਦਾ ਪ੍ਰੇਰਿਆ ਹੋਇਆ ਹੀ ਆਇਆ ਹਾਂ। ਨਹੀਂ ਤਾਂ ਸਾਰੀ ਦੁਨੀਆ ਰੱਬ ਨੂੰ ਚਾਹੁੰਦੀ ਹੈ, ਸਾਰਿਆਂ ਨੂੰ ਨਾ ਰੱਬ ਮਿਲ ਜੇ। ਕੌਣ ਨਹੀਂ ਚਾਹੁੰਦਾ ਸਤ ਸੰਗਤ ਜੀ ਚੰਗੀ ਚੀਜ਼ ਨੂੰ? ਲੇਕਿਨ ਵਾਹਿਗੁਰੂ ਦੀ, ਗੁਰੂ ਸਾਹਿਬ ਦੀ ਕਿਰਪਾ ਨਾਲ ਚਾਹੀਦੀ। ਕਿਰਪਾ ਤਾਂ ਹੁੰਦੀ ਹੈ ਜੇ ਸਤ ਬਚਨੀਆਂ ਬਣੀਏ, ਜੋ ਗੁਰੂ ਸਾਹਿਬ ਹੁਕਮ ਦੇਣ ਉਹਨਾਂ ਨੂੰ ਸਤ ਕਰਕੇ ਮੰਨੀਏ, ਫੇਰ ਕਿਰਪਾ ਹੋ ਜਾਂਦੀ। ਕਿਰਪਾ ਹੋ ਗਈ ਤਾਂ ਸਤ ਸੰਗਤ ਜੀ ਕੋਈ ਇੱਛਾ ਨਹੀਂ ਰਹਿੰਦੀ, ਸਦਾ ਹੀ ਆਨੰਦ ਹੈ। ਸੋ ਇਹ ਸਤ ਸੰਗਤ ਜੀ ਆਇਆ ਹੈ। ਮਹਾਰਾਜ ਕਹਿੰਦੇ ਉਹ ਸਿੱਖਾ ਕਿਉਂ ਡੋਲਦਾ, ਆਪਣੀ ਯਾਤਰਾ ਨੂੰ ਨਿਸਫਲ ਕਰਦਾ, ਐਡੀ ਦੂਰੋਂ ਆਇਆ, ਕੀ ਤੂੰ ਧੁਰ ਦਾ ਭੇਤ ਜਾਣਦਾ ਹੈ?
ਸੁਣਤ ਸਿੱਖ ਗੁਰ ਤੇ ਬਿਸਮਾਇਓ।
ਸਿੱਖ ਤੋਂ ਮਹਾਰਾਜ ਦੇ ਬਚਨ ਸੁਣ ਕੇ ਸਤ ਸੰਗਤ ਜੀ ਸਿੱਖ ਬੜਾ ਹੈਰਾਨ ਹੋ ਗਿਆ।
ਹੋਏ ਦੀਨ ਕਰ ਬਿਨੇ ਅਲਾਇਓ।
ਹੱਥ ਜੋੜ ਕੇ ਬੇਨਤੀ ਕੀਤੀ,
ਕਿਰਪਾ ਨਿਧਾਨ ਆਪ ਸਭ ਜਾਣੋ।
ਮਹਾਰਾਜ ਜੀ ਮੇਰੇ ਮਨ ਦੀ ਜਾਣ ਲਈ, ਕਿਰਪਾ ਦੇ ਖਜ਼ਾਨੇ ਹੋ ਤੁਸੀਂ।
ਘਟ ਘਟ ਕੋ ਬਰਤਾਂਤ ਨਹਿ ਜਾਣੋ।
ਤੁਹਾਨੂੰ ਕੋਈ ਲੁਕੀ ਛਿਪੀ ਬਾਤ ਨਹੀਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਸਭ ਦੇ ਦਿਲਾਂ ਦੀਆਂ ਜਾਣਦੇ ਹੋ।
ਮੈਂ ਕਿਆ ਕਹੂੰ ਨ ਸਮਰੱਥ ਕੋਈ।
ਮੇਰੇ ਅੰਦਰ ਸ਼ਕਤੀ ਨਹੀਂ ਜੀ ਮੈਂ ਜੋ ਕਹਿ ਸਕਾਂ ਤੁਹਾਡੇ ਸਾਹਮਣੇ, ਮੈਂ ਕੁਝ ਕਹਿ ਨਹੀਂ ਸਕਦਾ।
ਵੈਰ ਕਿਰਿਆ ਪਿਕ ਸ਼ੰਕਾ ਹੋਈ।
ਮੇਰੇ ਮਨ ਵਿੱਚ ਮਹਾਰਾਜ ਭਰਮ ਹੋ ਗਿਆ, ਭ੍ਰਾਂਤੀ ਪ੍ਰਗਟ ਹੋ ਗਈ ਤੁਹਾਡੀ ਬਾਹਰਲੀ ਕਿਰਿਆ ਦੇਖ ਕੇ। ਸ਼ਿਕਾਰ ਖੇਡ ਕੇ ਆਏ ਹੋ, ਤੜਫਾ ਤੜਫਾ ਕੇ ਬਟੇਰੇ ਨੂੰ ਮਰਵਾਇਆ ਹੈ।
ਤਬ ਸਤਿਗੁਰ ਤਿਨ ਖਗ ਕੀ ਗਾਥਾ।
ਸਤਿਗੁਰਾਂ ਨੇ ਸਤ ਸੰਗਤ ਜੀ ਸਿੱਖ ਨੂੰ ਡੋਲਣ ਤੋਂ ਬਚਾ ਲਿਆ। ਭੁੱਲਿਆਂ ਜਾਂਦਿਆਂ ਨੂੰ ਗੁਰੂ ਸਤ ਸੰਗਤ ਜੀ ਸਮਝਾਉਂਦਾ ਹੈ, ਲੇਕਿਨ ਸਤ ਸੰਗਤ ਜੀ ਸਮਝਿਆ ਹੋਇਆ ਨੂੰ ਤਾਂ ਨਹੀਂ ਭੁਲਾਉਂਦਾ ਹੈ।
ਗੁਰੂ ਸਾਹਿਬ ਵਿਛੜਿਆਂ ਹੋਇਆਂ ਨੂੰ ਮੇਲਦਾ ਹੈ, ਮੇਲਿਆਂ ਹੋਇਆਂ ਨੂੰ ਦੁਬਾਰਾ ਵਿਛੋੜਦਾ ਨਹੀਂ। ਆਪ ਨੂੰ ਲਾਜ ਸੀ ਕਿ ਸ਼ਰਧਾ ਨਾਲ ਜੁੜਿਆ ਹੋਇਆ ਸਿੱਖ ਐਡੀ ਹਜ਼ਾਰਾਂ ਕੋਹਾਂ ਤੋਂ ਆਇਆ, ਅੱਜ ਇਹ ਤਾਂ ਟੁੱਟ ਜੂਗਾ, ਇਹਦੀ ਸ਼ਰਧਾ ਟੁੱਟ ਗਈ। ਜੇ ਗੁਰੂ ਤੇ ਸ਼ੰਕਾ ਹੋ ਜਾਵੇ ਤਾਂ ਸਤ ਸੰਗਤ ਜੀ ਅਧੋ ਗਤੀ ਨੂੰ ਜਾਈਦਾ ਹੈ। ਗੁਰੂ ਤੇ ਕਦੇ ਵੀ ਸ਼ੰਕਾ ਨਾ ਕਰੇ। ਸਾਡੇ ਤਾਂ ਪ੍ਰਸ਼ਨ ਹੀ ਪ੍ਰਸ਼ਨ ਉੱਠਦੇ ਰਹਿੰਦੇ ਆ। ਜੋ ਗੁਰ ਦੀਆ ਸੋ ਮਨ ਕੇ ਕਾਮ, ਜੋ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਉਸ ਨੂੰ ਸੱਤ ਸੱਤ ਕਰਕੇ ਮੰਨਣਾ ਚਾਹੀਦਾ। ਸੋ ਸਤ ਸੰਗਤ ਜੀ, ਇਹਨੂੰ ਸ਼ੰਕਾ ਦੇ ਸਹਿਤ ਦੇਖ ਕੇ ਵੀ ਇਹਦੀ ਗਤੀ ਨਹੀਂ ਹੋਣੀ ਵਿਚਾਰੇ ਦੀ, ਜੇ ਐਵੇਂ ਜਿਵੇਂ ਇਹਦੇ ਭਰਮ ਮਨ ਚ ਰਿਹਾ। ਮਹਾਰਾਜ ਦੱਸ ਰਹੇ ਨੇ,
ਪ੍ਰਥਮ ਜਨਮ ਕੀ ਕਹਿ ਸਿੱਖ ਸਾਥਾ।
ਸਿੱਖ ਨੂੰ ਕਹਿਣ ਲੱਗੇ, ਲੈ ਸਿੱਖ, ਲੈ ਤੈਨੂੰ ਦੱਸਦੇ ਆ, ਆਹ ਬਾਜ ਵੀ ਤੂੰ ਦੇਖ ਲਿਆ ਤੇ ਬਟੇਰਾ ਵੀ ਇਹ ਖਾ ਗਿਆ ਸਾਰਾ ਹੀ। ਇਹਨਾਂ ਦੋਨਾਂ ਜੀਵਾਂ ਦੀ ਕਥਾ ਦੱਸਦੇ ਆ ਤੁਹਾਨੂੰ।
ਹੁਤੋ ਬਟੇਰਾ ਕੇਵਟ ਸਰਤਾ।
ਪਹਿਲੇ ਜਨਮ ਦੇ ਵਿੱਚ ਜਿਹੜਾ ਬਟੇਰਾ ਸੀ ਨਾ, ਆ ਨਦੀ ਦਾ ਮਲਾਹ ਸੀ, ਇੱਥੇ ਬੇੜੀ ਪਾਉਂਦਾ ਹੁੰਦਾ ਸੀ ਬਿਆਸਾ ਤੇ।
ਲੇਤ ਮਜੂਰੀ ਪਾਰ ਉਤਰਤਾ।
ਲੋਕਾਂ ਕੋਲੋਂ ਮਜ਼ਦੂਰੀ ਲੈਂਦਾ ਤੇ ਲੋਕਾਂ ਨੂੰ ਪਾਰ ਕਰਦਾ ਸੀ ਦਰਿਆ ਤੋਂ।
ਚਤਰਥ ਸ੍ਰੀ ਸਤਿਗੁਰ ਕੇ ਤੀਰ।
ਗੁਰੂ ਰਾਮਦਾਸ ਜੀ ਸਾਡੇ ਦਾਦਾ ਜੀ ਦੇ ਚਰਨਾਂ ਵਿੱਚ।
ਹੁਤੋ ਬਾਜ ਇਹ ਸਿੱਖ ਸਰੀਰ।
ਆ ਜਿਹੜਾ ਬਾਜ ਸੀ ਪਹਿਲੇ ਜਨਮ 'ਚ ਸਿੱਖ ਸੀ ਸਾਡਾ, ਸਾਡੇ ਦਾਦਾ ਜੀ ਦੇ ਕੋਲੇ, ਗੁਰੂ ਰਾਮਦਾਸ ਜੀ ਦੇ ਕੋਲੋਂ ਸਿੱਖੀ ਪ੍ਰਾਪਤ ਕੀਤੀ ਇਸ ਨੇ।
ਇਸ ਕਾਰਜ ਕੋ ਜਵੇ ਪਠਾਇਓ।
ਗੁਰੂ ਰਾਮਦਾਸ ਜੀ ਨੇ ਇਸ ਨੂੰ ਦੁਆਬੇ 'ਚ ਕੋਈ ਕੰਮ ਭੇਜਿਆ।
ਚਲ ਮਾਰਗ ਇਸ ਕੇ ਢਿਗ ਆਇਓ।
ਇਹ ਆ ਗਿਆ ਮਲਾਹ ਦੇ ਕੋਲੇ, ਬਿਆਸਾ ਪਾਰ ਕਰਕੇ ਦੁਆਬੇ 'ਚ ਜਾ ਹੋਣਾ ਸੀ ਇਧਰੋਂ ਮਾਝੇ ਵੱਲੋਂ।
ਕਹਿਓ ਕਿ ਮੋਕੋ ਪਾਰ ਉਤਾਰ।
ਸਿੱਖ ਨੇ ਕਿਹਾ, ਮੈਨੂੰ ਮਲਾਹ ਪਾਰ ਕਰ ਦੇ, ਮੈਂ ਦੁਆਬੇ 'ਚ ਜਾਣਾ, ਗੁਰੂ ਕਾ ਕੰਮ ਹੈ।
ਗੁਰ ਕੋ ਕਾਜ ਕਰਨ ਬਿਨ ਬਾਰ।
ਮੈਂ ਬਿਨਾਂ ਦੇਰੀ ਤੋਂ ਗੁਰੂ ਸਾਹਿਬ ਦਾ ਕੰਮ ਕਰਨਾ।
ਚੜ ਬੈਠਿਓ ਤਰਣੀ ਪਰ ਜਵੇ।
ਜਿਸ ਵੇਲੇ ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ ਕਾਂਸੀ ਵਾਲੇ ਸਿੱਖ ਨੂੰ, ਜਦੋਂ ਇਹ ਸਾਡਾ ਸਿੱਖ ਜਿਹੜਾ ਬਾਜ ਹੈ ਪਹਿਲੇ ਜਨਮ ਵਿੱਚ ਬੇੜੀ ਤੇ ਚੜ੍ਹ ਕੇ ਬਹਿ ਗਿਆ,
ਸਰਤਾ ਵਿੱਚ ਚਲੀ ਤਰਤਵੇ।
ਹੋਰ ਵੀ ਸਵਾਰੀਆਂ ਚੜ੍ਹਾ ਲਈਆਂ ਉਸਨੇ, ਮਲਾਹ ਨੇ ਠੇਲ ਦਿੱਤੀ ਜਿਹੜੀ ਵਿੱਚ ਪ੍ਰਵੇਸ਼ ਕਰ ਦਿੱਤੀ ਦਰਿਆ ਦੇ ਬੇੜੀ।
ਸਭ ਤੇ ਲਈ ਮਜੂਰੀ ਜਾਚ।
ਜਦੋਂ ਗਾਹਾਂ ਬੇੜੀ ਵੀ ਤੁਰੀ ਜਾ ਰਹੀ ਹੈ, ਨਾਲੇ ਕੱਲੇ ਕੱਲੇ ਕੋਲੋਂ ਮਜ਼ਦੂਰੀ ਮੰਗੀ ਜਾਂਦਾ ਹੈ, ਸਭ ਕੋਲੋਂ ਮਜ਼ਦੂਰੀ ਲਈ।
ਸਿੱਖ ਕੇ ਪਾਸ ਪੈਸੇ ਪਾਂਚ।
ਸਿੱਖ ਕੋਲੇ 5 ਪੈਸੇ ਹੀ ਸੀ, ਮਹਾਰਾਜ ਜੀ ਨੇ ਬਖਸ਼ਿਸ਼ ਕੀਤੇ, ਇਹ ਸਿੱਖ ਨੇ 5 ਪੈਸੇ ਦੇਣੇ ਚਾਹੇ।
ਸੋ ਸਭ ਦੇ ਰਹਿਓ ਨਹਿ ਲੀਨ।
ਉਹ ਮਲਾਹ ਨੂੰ ਦੇ ਰਿਹਾ, ਲੈ ਭਾਈ 5 ਪੈਸੇ ਲੈ ਲੈ ਮਜ਼ਦੂਰੀ ਦੇ।
ਰਿਸ ਅਦਕ ਤਾੜਨਾ ਕੀਨ।
ਜਦੋਂ ਹੀ ਗੁੱਸਾ ਧਾਰ ਲਿਆ ਮਲਾਹ ਨੇ, ਬੜਾ ਤਾੜਨ ਲੱਗ ਗਿਆ ਸਿੱਖ ਨੂੰ।
ਤੁਰਕ ਜੇਜੀਆ ਅਦਕ ਲਗਾਇਓ।
ਕਹਿੰਦਾ ਤੈਨੂੰ ਪਤਾ ਤੁਰਕਾਂ ਨੇ ਬੇੜੀਆਂ ਵਾਲਿਆਂ ਤੇ ਟੈਕਸ ਬਹੁਤ ਲਾ ਦਿੱਤਾ ਹੁਣ, ਮਲਾਹਾਂ ਦੇ ਉੱਤੇ, ਮੈਨੂੰ 5 ਪੈਸਿਆਂ ਨਾਲ ਹੀ ਤੂੰ ਸਾਰਦਾ, ਮੈਨੂੰ ਇਹਦੂ ਚੌਗਣੇ ਦੇ, 20 ਪੈਸਿਆਂ ਨਾਲ ਸਰੂਗਾ।
ਇੰਤੇ ਚੌਗਣ ਦੇ ਤਾਂ ਜਾਇਓ।
ਤਾਂ ਤੂੰ ਜਾ ਸਕਦਾ, ਧੁਰ ਕਿਨਾਰੇ ਤੇ ਲੱਗ ਸਕਦਾ, ਚੌਗਣਾ ਮੈਨੂੰ ਕਿਰਾਇਆ ਦੇ।
ਸੁਣ ਸਿੱਖ ਬੇਨਤੀ ਕਰ ਬਹੁ ਕਹਿਓ।
ਸਿੱਖ ਨੇ ਸੁਣ ਕੇ ਬੇਨਤੀ ਕੀਤੀ, ਹੇ ਮਲਾਹ, ਮੈਂ ਗੁਰੂ ਕਾ ਸਿੱਖ ਹਾਂ, ਮੇਰੇ ਕੋਲ ਹੁੰਦੇ ਤੇ ਪੈਸੇ ਦੇ ਦਿੰਦਾ, ਇਹ 5 ਪੈਸੇ ਸੀ, ਇਹ ਤੈਨੂੰ ਦੇਤੇ।
ਅਬ ਮਮ ਪਾਸ ਨਹੀਂ ਕੁਛ ਰਹਿਓ।
ਮੇਰੇ ਕਹਿੰਦਾ ਖੀਸੇ ਫੋਲ ਲੈ, ਭਾਵੇਂ ਤਲਾਸ਼ੀ ਕਰ ਲੈ, ਮੇਰੇ ਕੋਲ ਹੈ ਨਹੀਂ।
ਕਾਰਜ ਗੁਰ ਕੇ ਲੰਘਨ ਪਾਰ।
ਜਾਣਾ ਮੈਂ ਜ਼ਰੂਰ ਹੈ, ਗੁਰੂ ਸਾਹਿਬ ਨੇ ਮੈਨੂੰ ਕੰਮ ਭੇਜਿਆ ਦੁਆਬੇ 'ਚ।
ਲੀਜੇ ਇਹ ਨ ਕਰੋ ਤਕਰਾਰਾ।
ਮੇਰੇ ਨਾਲ ਝਗੜਾ ਨਾ ਕਰ, 5 ਪੈਸੇ ਲੈ ਲੈ।
ਕਹੇ ਬਹੁ ਰਹਿਓ ਨ ਮੂਰਖ ਮਾਨੀ।
ਛੇਵੇਂ ਪਾਤਸ਼ਾਹ ਕਹਿੰਦੇ ਕਾਂਸੀ ਵਾਲੇ ਸਿੱਖ ਨੂੰ, ਹੇ ਭਾਈ, ਇਹ ਸਾਡਾ ਸਿੱਖ ਬਹੁਤ ਕਹਿ ਰਿਹਾ, ਪਰ ਮਲਾਹ ਨੇ ਕ੍ਰੋਧ ਨਾਲ ਗੱਲ ਨਾ ਮੰਨੀ।
ਲੀਨ ਉਠਾਏ ਗਇਓ ਦ੍ਰਿੜ ਪਾਨੀ।
ਉਹ ਵਿਚਾਰਾ ਲਿੱਸਾ ਜਿਹਾ ਸੀ, ਮਲਾਹ ਤਕੜਾ ਸੀਗਾ, ਚੱਕ ਕੇ ਪਾਣੀ ਸਿੱਟ ਦਿੱਤਾ ਡੂੰਘੇ ਵਿੱਚ ਬੇੜੀ ਦੇ ਵਿੱਚੋਂ।
ਬਲ ਤੇ ਸਿੱਖ ਕੋ ਦੀਨ ਧਕੇਲਾ।
ਧੱਕਾ ਦੇ ਦਿੱਤਾ ਸਤਸੰਗ ਜੀ, ਬਲ ਨਾਲ ਬੇੜੀ ਚੋਂ ਬਾਹਰ ਕੱਢ ਦਿੱਤਾ।
ਹੋਏ ਨਿਰਦੈ ਸਲਤਾ ਮੈਂ ਮੇਲਾ।
ਇਉਂ ਸਤਸੰਗ ਨਿਰਦਈ ਹੋ ਕਰਕੇ ਪਾਪ ਕੀਤਾ, ਨਦੀ ਵਿੱਚ ਡੁਬੋਤਾ।
ਸੈਦ ਕ੍ਰੋਧ ਸਿੱਖ ਚਾਹਤ ਐਸੇ।
ਜਦੋਂ ਗੋਤੇ ਖਾਂਦਾ ਡੁੱਬ ਰਿਹਾ ਸੀ ਸਿੱਖ, ਉਸ ਵੇਲੇ ਉਹ ਚਾਹੁੰਦਾ ਸੀ ਕਿ ਇਹ ਜੇ ਪਾਪੀ ਦਾ ਮੈਂ ਮਾਸ ਕੱਟ ਕੱਟ ਕੇ ਕਿਉਂ ਨਾ ਖਾ ਜਾਵਾਂ, ਜਿਹਨੇ ਗੁਰੂ ਸਾਹਿਬ ਦੇ ਨਾਂ ਤੇ ਵੀ ਦਇਆ ਨਹੀਂ ਕੀਤੀ। ਮੈਂ ਗੁਰੂ ਸਾਹਿਬ ਦਾ ਸੇਵਾਦਾਰ ਸੀ, ਮੇਰਾ ਕੀ ਕਸੂਰ ਸੀ, ਮੇਰੇ ਕੋਲ ਜਿੰਨੇ ਪੈਸੇ ਸੀ ਮੈਂ ਦੇਤੇ ਸੀ, ਇਹ ਮੈਨੂੰ ਪਹਿਲਾਂ ਹੀ ਨਾ ਚੜਾਉਂਦਾ, ਹੁਣ ਵਿਚਾਲੇ ਲਿਆ ਕੇ ਮੈਨੂੰ ਇਹਨੇ ਸਿੱਟਿਆ ਹੈ। ਮਨ ਵਿੱਚ ਇਹਦੇ ਬਿਰਤੀ ਸੀ ਕਿ ਇਹਦਾ ਮਾਸ ਕੱਟ ਕੱਟ ਕੇ ਉਹਨਾਂ ਬੇਈਮਾਨ ਦਾ ਖਾ ਜਾਵਾਂ,
ਆਮਿਖ ਕਾਟ ਖਾਉ ਇਸ ਜੈਸੇ।
ਇਹ ਜੇ ਪਾਪੀ ਦਾ ਮਾਸ ਕੱਟ ਕੱਟ ਖਾ ਜਾ।
ਗੁਰ ਕੋ ਅਦਬ ਨ ਕਰਨਾ ਕੀਨ।
ਇਹਨੇ ਨਾ ਮੇਰੇ ਤੇ ਕਿਰਪਾ ਨਹੀਂ ਕੀਤੀ, ਗੁਰੂ ਰਾਮਦਾਸ ਜੀ ਦਾ ਅਦਬ ਨਹੀਂ ਰੱਖਿਆ।
ਇਮ ਚਿਤਵਤ ਪ੍ਰਾਨਨ ਤਜ ਦੀਨ।
ਇਉਂ ਚਿਤਵਦਾ ਚਿਤਵਦਾ ਪਾਣੀ 'ਚ ਡੁੱਬ ਗਿਆ, ਪ੍ਰਾਣ ਤਿਆਗ ਦਿੱਤੇ ਸਿੱਖ ਨੇ।
ਸਿੱਖ ਨੇ ਦੇ ਬਾਜ ਕੋ ਪਾਇਓ।
ਸਿੱਖ ਨੇ ਬਾਜ ਦੀ ਦੇਹ ਪ੍ਰਾਪਤ ਕੀਤੀ, ਅੰਤਰ ਸਮੇਂ ਮਾਸ ਖਾਣ ਦੀ ਵਾਸ਼ਨਾ ਰਹਿ ਗਈ।
ਦੈਵ ਜੋਗ ਤੇ ਹਮ ਕਰ ਆਇਓ।
ਛੇਵੇਂ ਪਾਤਸ਼ਾਹ ਕਹਿੰਦੇ, ਹੇ ਸਿੱਖਾ, ਪਰਮੇਸ਼ਰ ਦੀ ਨੇਤ ਦੇ ਨਾਲ ਸਾਡੇ ਕੋਲੇ ਆ ਗਿਆ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਜੁਗ ਜੁਗ ਮੀਠਾ ਬਿਸ ਭਰੇ ਕੋ ਜਾਣੈ ਜੋਗੀ ਰਾਮ। ਜਿਹੜੇ ਭਾਈ ਇੱਥੇ ਮਿਲਿਆ ਮਿਲਿਆ ਨਾ ਮਿਲੇ, ਮਿਲੇ ਮਿਲਿਆ ਜੇ ਹੋਏ, ਅੰਤਰ ਆਤਮੇ ਜੋ ਮਿਲੇ ਮਿਲਿਆ ਕਹੀਐ ਸੋਏ। ਜਿਹੜੇ ਭਾਈ ਗੁਰੂ ਸਾਹਿਬ ਨੂੰ ਹੁਣ ਮਿਲੇ ਹੋਏ ਨੇ, ਉਹ ਗਾਹਾਂ ਵੀ ਮਿਲੇ ਰਹਿਣਗੇ। ਜਿਹੜੇ ਹੁਣ ਪਦਾਰਥਾਂ 'ਚ ਮਿਲੇ ਹੋਏ ਨੇ, ਉਹ ਗੁਰੂ ਸਾਹਿਬ ਨੂੰ ਗਾਹਾਂ ਨਹੀਂ ਮਿਲਣਗੇ। ਸਤ ਸੰਗਤ ਜੀ, ਉਹ ਫਿਰ ਜੂਨਾਂ 'ਚ ਹੀ ਮਿਲਣਗੇ।
ਸੋ ਮਿਲਿਆ ਮਿਲਿਆ ਜੇ ਹੋਏ, ਜੇ ਹੁਣ ਭਾਈ ਮਿਲਿਆ ਹੋਇਆ ਗੁਰਬਾਣੀ ਦੇ ਨਾਲ, ਗਾਹਾਂ ਵੀ ਗੁਰੂ ਸਾਹਿਬ ਨਾਲ ਮਿਲੇ ਰਹਾਂਗੇ ਆਪਾਂ। ਇਸੇ ਕਰਕੇ ਸਤ ਸੰਗਤ ਜੀ ਮਨ ਨੂੰ ਮੋੜ ਮੋੜ ਕੇ ਕਥਾ 'ਚ ਕੀਰਤਨ 'ਚ ਆਪਾਂ ਮਿਲਦੇ ਹਾਂ। ਹੇ ਮਹਾਰਾਜ, ਇੱਥੇ ਵੀ ਅਸੀਂ ਮਿਲਣ ਦੀ ਕੋਸ਼ਿਸ਼ ਕਰਨਾ, ਗਾਹਾਂ ਵੀ ਮਿਲੇ ਹੀ ਰਹੀਏ, ਕਿਤੇ ਜਮਾਂ ਨਾਲ ਨਾ ਸਾਨੂੰ ਮਿਲਣਾ ਪਵੇ। ਸੋ ਆਪ ਜੀ ਨੇ ਸਤ ਸੰਗਤ ਜੀ ਇਹ ਸਿੱਖ ਨੇ ਆਪ ਜੀ ਸਾਖੀ ਦੱਸ ਰਹੇ ਨੇ ਕਾਂਸ਼ੀ ਵਾਲੇ ਸਿੱਖ ਨੂੰ, ਦੁਬਾਰਾ ਬਾਜ ਦਾ ਜਨਮ ਤਾਂ ਲਿਆ ਪਰ ਸਾਡੇ ਕੋਲੇ ਆਇਆ ਇਹ, ਇਸ ਵੇਲੇ ਸਾਡੀ ਸੇਵਾ 'ਚ ਹਾਜ਼ਰ ਹੈ ਬਾਜ।
ਮਰ ਕੇਵਟ ਇਹ ਭਇਓ ਬਟੇਰਾ।
ਇਹ ਜਿਹੜਾ ਮਰਾ ਸੀ, ਮਰ ਕੇ ਬਟੇਰਾ ਦੀ ਜੂਨੀ ਪਾਈ ਇਸ ਨੇ,
ਲੈ ਪਲਟਾ ਅਬ ਪੂਰਬ ਕੇਰਾ।
ਅੱਜ ਇਹ ਬਦਲਾ ਲੈ ਰਿਹਾ ਸੀ, ਫੜ ਕੇ ਲਿਆਏ ਇਹਨੂੰ ਖਵਾਉਣ ਵਾਸਤੇ, ਲੈ ਲਾ ਬਦਲਾ।
ਤਿਆਗ ਦੇਹੇਂਗੇ ਤਨ ਕੋ ਦੋ।
ਹੁਣ ਇਹ ਦੋਨੋਂ ਹੀ ਸਾਡੇ ਹੱਥਾਂ ਵਿੱਚ ਹੀ ਸਰੀਰ ਤਿਆਗ ਦੇਣਗੇ। ਬਟੇਰਾ ਤਾਂ ਬਾਜ ਨੇ ਖਾ ਜਾਣਾ, ਉਹਨੇ ਤਾਂ ਮਰਨਾ ਹੀ ਮਰਨਾ, ਸਾਡੇ ਹੱਥ ਵਿੱਚ ਜਾਨ ਛੁੱਟਣੀ ਹੈ ਇਹਦੀ। ਉਧਰ ਬਾਜ ਨੇ ਵੀ ਹੋਰ ਕੋਈ ਕੰਮ ਨਹੀਂ, ਆਹੀ ਪ੍ਰਯੋਜਨ ਸੀ ਜਨਮ ਧਾਰਨ ਦਾ, ਨਹੀਂ ਤਾਂ ਗੁਰੂ ਰਾਮਦਾਸ ਜੀ ਦਾ ਸਿੱਖ ਹੋ ਕੇ ਕਿਤੇ ਉਹਨੇ ਜਨਮਾਂ 'ਚ ਤੁਰੇ ਫਿਰਨਾ ਸੀ। ਇਹਦਾ ਵੀ ਅਖੀਰਲਾ ਹੀ ਬਾਜ ਦਾ ਜੂਨੀ ਦਾ ਜਨਮ ਹੈ।
ਜਨਮ ਧਰਨ ਅਨ ਕਾਜ ਨ ਦੋਕੋ।
ਇਹਨਾਂ ਦਾ ਅੱਗੇ ਨੂੰ ਜਨਮ ਧਾਰਨ ਦਾ ਕੋਈ ਕੰਮ ਨਹੀਂ।
ਇਮ ਕਹਤੇ ਦੋਨੋਂ ਤਨ ਤਿਆਗਾ।
ਇਉਂ ਕਹਿੰਦੇ ਕਹਿੰਦੇ ਮਹਾਰਾਜ ਸਾਖੀ ਸੁਣਾ ਰਹੇ ਸੀ ਸਤ ਸੰਗਤ ਜੀ, ਬਾਜ ਵੀ ਸਮਾਪਤ ਹੋ ਗਿਆ, ਬਟੇਰਾ ਵੀ ਖਤਮ ਹੋ ਗਿਆ।
ਨਭ ਪ੍ਰਕਾਸ਼ ਕੁਛ ਦੀਖਣ ਲਾਗਾ।
ਜਦ ਹੀ ਆਕਾਸ਼ ਵਿੱਚ ਸਤ ਸੰਗਤ ਜੀ ਪ੍ਰਕਾਸ਼ ਦਿਸਿਆ,
ਗੁਰ ਕਰ ਲਗੇ ਸੋ ਆਏ ਬਿਮਾਨ।
ਗੁਰੂ ਸਾਹਿਬ ਦੇ ਹੱਥਾਂ 'ਚ ਸਰੀਰ ਛੁੱਟੇ ਸਤ ਸੰਗਤ ਜੀ, ਇਹਨਾਂ ਨੂੰ ਵਿਮਾਨ ਆਏ ਲੈਣ ਵਾਸਤੇ ਆਕਾਸ਼ ਵਿੱਚ। ਪ੍ਰਕਾਸ਼ ਹੋਇਆ, ਉਹ ਸਿੱਖ ਨੂੰ ਕਾਂਸ਼ੀ ਵਾਲੇ ਨੂੰ ਦਿਸਿਆ।
ਗਏ ਸੁਰਗ ਕੋ ਬਹੁ ਸੁਖ ਠਾਨ।
ਐ ਦੇਵਲੋਕ ਨੂੰ ਸੁਖ ਧਾਰਦੇ ਹੋਏ ਚਲੇ ਗਏ।
ਤਬ ਸਿੱਖ ਨੇ ਬੂਝੇ ਕਰ ਜੋਰ।
ਸਿੱਖ ਨੇ ਕਾਂਸ਼ੀ ਤੋਂ ਜਿਹੜਾ ਆਇਆ ਸੀ ਹੱਥ ਜੋੜ ਕੇ ਪੁੱਛਿਆ,
ਕਸ ਪ੍ਰਕਾਸ਼ ਭਾ ਨਭ ਕੀ ਓਰ।
ਮਹਾਰਾਜ ਜੀ ਆਕਾਸ਼ ਵਿੱਚ ਪ੍ਰਕਾਸ਼ ਇਹ ਕਿਹਾ ਜਿਹਾ ਹੋਇਆ?
ਇਨਕੇ ਮਰਤ ਤੁਰਕ ਹੀ ਭਇਓ।
ਜਦੋਂ ਇਹਨਾਂ ਦੀਆਂ ਜਾਨਾਂ ਨਿਕਲੀਆਂ ਨੇ ਮਹਾਰਾਜ, ਜਦ ਹੀ ਪ੍ਰਕਾਸ਼ ਹੋਇਆ।
ਪਲਕ ਫੁਰਨ ਮੈਂ ਹਟ ਸਭ ਗਇਓ।
ਫਿਰ ਪ੍ਰਕਾਸ਼ ਹੋ ਕੇ ਬਿਟ ਵੀ ਛੇਤੀ ਗਿਆ, ਚਲੇ ਗਏ ਵਿਮਾਨ ਬਹੁਤ ਲੰਘੇ ਦੂਰ ਆਕਾਸ਼ ਨੂੰ।
ਸਤਿਗੁਰ ਕਹਿਓ ਸੁਰਗ ਇਹ ਗਏ।
ਮਹਾਰਾਜ ਕਹਿੰਦੇ ਭਾਈ ਇਹ ਬਕੁੰਠ ਧਾਮ ਨੂੰ ਚਲੇ ਗਏ, ਸਾਡੇ ਹੱਥੋਂ ਵਿੱਚ ਇਹਨਾਂ ਦੀ ਅੰਤ ਦਾ ਸਮਾਂ ਮਿਰਤੂ ਹੋਈ ਹੈ।
ਵਿਦਿਤ ਪ੍ਰਕਾਸ਼ ਬਿਮਾਨ ਕੀਏ।
ਆ ਬਰਵਾਣਾ ਦਾ ਪ੍ਰਕਾਸ਼ ਸੀ ਪ੍ਰਗਟ ਹੀ।
ਸੁਣ ਕਰ ਜੋਰ ਬੰਦਨਾ ਕਰਕੇ।
ਹੱਥ ਜੋੜ ਕੇ ਸਿੱਖ ਨੇ ਮੱਥਾ ਟੇਕਿਆ ਸਤ ਸੰਗਤ ਜੀ।
ਗਇਓ ਸਿੱਖ ਸਭ ਚਲਤ ਨਿਹਰ ਕੇ।
ਹੈਰਾਨ ਹੋ ਗਿਆ ਗੁਰੂ ਕਾ ਸਿੱਖ ਕੌਤਕ ਦੇਖ ਕੇ।
ਸੰਗਤ ਸੰਗ ਮਿਲਿਓ ਤਬ ਜਾਏ।
ਜਾ ਕੇ ਬੇੜੀਆਂ ਤੋਂ ਪਾਰ ਹੋ ਰਹੀ ਸੀ ਸੰਗਤ ਦੇ ਨਾਲ ਦੇ ਜਿੰਨੇ ਆਏ ਸੀ ਕਾਂਸ਼ੀ ਤੋਂ, ਫੇਰ ਜਾ ਕੇ ਮਿਲਿਆ ਉਹਨਾਂ ਨੂੰ।
ਸਭ ਪ੍ਰਸੰਗ ਕੋ ਦਿਓ ਸੁਨਾਏ।
ਸਾਰਾ ਪ੍ਰਸੰਗ ਸੁਣਾ ਦਿੱਤਾ ਵੀ ਮੈਂ ਤਾਂ ਭੁੱਲ ਗਿਆ ਸੀ, ਸੰਗਤ ਜੀ ਤੁਸੀਂ ਨਾ ਭੁੱਲ ਜਿਓ ਕਿਤੇ। ਗੁਰੂ ਡਾਢਾ ਹੈ, ਪਹਿਲੇ ਗੁਰੂਆਂ ਵਾਲੀ ਰੀਤੀ ਨਹੀਂ ਹੁਣ ਇਸ ਦੀ ਹੈ। ਹੁਣ ਇਹ ਸ਼ਿਕਾਰ ਵੀ ਖੇਡਦਾ ਪਰ ਹੈ ਕੋਈ ਫਰਕ ਨਹੀਂ। ਦੇਖਿਓ ਕਿਤੇ ਤੁਸੀਂ ਮੇਰੇ ਵਾਂਗੂ ਭੁੱਲ ਨਾ ਜਾਇਓ, ਪੂਰੀ ਸ਼ਰਧਾ ਰੱਖਿਓ। ਸਤ ਸੰਗਤ ਜੀ ਸਾਰੀ ਸੰਗਤ ਨੂੰ ਦ੍ਰਿੜਤਾ ਦੇ ਸਹਿਤ ਕਿਹਾ।